ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਅਸੀਂ ਪਹੁੰਚੇ ਆ ਆਪਣੀ ਫੇਵਰੇਟ ਸਟਾਲ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਤੇ ਆਓ ਗੱਲਬਾਤ ਕਰਦੇ ਆ। ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਹਾਂਜੀ, ਤੇ ਇੱਥੇ ਮੱਕੀ ਦੀ ਰੋਟੀ ਸਰੋਂ ਦੇ ਸਾਗ ਦੀ ਸੇਵਾ ਲੈ ਕੇ ਤੁਸੀਂ ਹਾਜ਼ਰ ਹੁੰਦੇ ਆ, ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ ਸਾਨੂੰ ਚੌਥਾ ਸਾਡਾ ਲੰਗਰ ਆ ਜੀ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਦਾ ਜੀ। ਇਹ ਸਾਰੀ ਸੰਗਤ ਦੇ ਸੰਯੋਗ ਦੇ ਨਾਲ ਲਾਇਆ ਜਾਂਦਾ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਸੰਯੋਗ ਆ ਸਾਡੇ ਭਾਜੀ ਭਿੰਦਰ ਸਿੰਘ ਦਾ ਜੀ ਤੇ ਬਿੱਲੇ ਭਾਜੀ ਦਾ। ਇਹ ਬੇਕਰਸਫੀਲਡ ਤੋਂ ਆਏ ਆ ਤੇ ਇਹ ਬੇਕਰਸਫੀਲਡ ਤੋਂ ਕਾਫੀ ਸੰਗਤ ਨਾਲ ਲੈ ਕੇ ਆਉਂਦੇ ਆ ਤੇ ਇਹ ਚੌਥਾ ਸਾਡਾ ਲੰਗਰ ਆ ਜੀ ਤੇ ਜ਼ਿਆਦਾਤਰ ਸੰਗਤ ਦੇ ਸੰਯੋਗ ਦੇ ਨਾਲ ਹੀ ਲੱਗਦਾ।
ਤੇ ਕੀ ਕੀ ਤਿਆਰੀ ਕਰਦੇ ਹੋ ਤੁਸੀਂ, ਕਿੰਨੇ ਦੇਰ ਪਹਿਲਾਂ ਤੋਂ ਸ਼ੁਰੂ ਤਿਆਰੀ ਕਰਦੇ ਆ?
ਅਸੀਂ ਦੋ ਤਿੰਨ ਦਿਨ ਪਹਿਲਾਂ ਤਿਆਰੀ ਕਰਦੇ ਹਾਂ ਜੀ। ਪਹਿਲਾਂ ਸਾਗ ਖਰੀਦ ਕੇ ਲਿਆਈਦਾ ਤੇ ਹੋਰ ਜੋ ਵੀ ਗਰੋਸਰੀ ਵਗੈਰਾ ਖਰੀਦ ਕੇ ਲਿਆਈਦੀ ਹੈ ਜੀ। ਤੇ ਬਾਕੀ ਇਹ ਭਾਜੀ ਹੁਣੀ ਬਹੁਤ ਜ਼ਿਆਦਾ ਸਹਿਯੋਗ ਦਿੰਦੇ, ਇਹਨਾਂ ਦਾ ਸਹਿਯੋਗ ਜ਼ਿਆਦਾ ਵਾ। ਸਾਰੇ ਅਸੀਂ ਟਰੱਕ ਡਰਾਈਵਰ ਹਾਂ, ਚਲੋ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਪੈਂਦਾ ਸਾਰਿਆਂ ਦਾ, ਸੇਵਾ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਪਾਉਂਦੇ ਹਾਂ ਜੀ।
ਇਹ ਇਹ ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਅਸੀਂ ਇੰਨੇ ਇੰਨੇ ਸੰਗਤਾਂ ਦੀ ਤਿਆਰੀ ਰੱਖਣੀ ਆ?
ਅਸੀਂ ਜਿੱਦਾਂ ਗੁਰੂ ਨਾਨਕ ਗੁਰਪੁਰਬ 'ਤੇ ਜ਼ਿਆਦਾਤਰ ਤਿਆਰੀ ਕਰਦੇ ਹਾਂ, ਕਿਉਂਕਿ ਉਦੋਂ ਨਗਰ ਕੀਰਤਨ ਨਿਕਲਦਾ, ਸੰਗਤ ਜ਼ਿਆਦਾ ਜੁੜਦੀ ਆ। ਹੁਣ ਥੋੜ੍ਹਾ ਜਿਹਾ ਘੱਟ ਹੁੰਦਾ ਜੀ, ਉਸ ਹਿਸਾਬ ਨਾਲ ਅਸੀਂ ਸਾਡਾ ਆਈਡੀਆ ਲੱਗ ਗਿਆ, ਕਿਉਂਕਿ ਚੌਥਾ ਲੰਗਰ ਆ ਤੇ ਆਈਡੀਆ ਹੋ ਜਾਂਦਾ ਵੀ ਕਿੰਨੀ ਕੁ ਸੰਗਤ ਆਉਂਦੀ ਆ, ਕਿੰਨੀ ਕੁ ਨਹੀਂ ਆ ਜੀ। ਹਾਂਜੀ,
ਤੇ ਕਿੰਨੇ ਮੈਂਬਰ ਜੁੜੇ ਹੋਏ ਆ ਇਸ ਗਰੁੱਪ ਦੇ ਨਾਲ?
ਸਾਡੇ ਕਾਫੀ ਮੈਂਬਰ ਆ ਜੀ, ਮੇਬੀ ਪੰਜਾਹ ਦੇ ਕਰੀਬ ਹੋਣਗੇ। ਬਾਕੀ ਸੰਗਤਾਂ ਨਾਲ ਇੱਥੋਂ ਸਹਿਯੋਗ ਦੇ ਦਿੰਦੀਆਂ ਵੱਧ ਤੋਂ ਵੱਧ। ਹਾਂਜੀ,
ਤੁਸੀਂ ਸਾਰੇ ਬੇਕਰਸਫੀਲਡ ਤੋਂ ਆਏ ਕਿ ਲੋਕਲ ਵੀ ਆ?
ਨਹੀਂ ਨਹੀਂ, ਅਸੀਂ ਸਾਰੇ ਲੋਕਲ ਆਏ, ਭਾਜੀ ਹੁਣੀ ਆ ਬੇਕਰਸਫੀਲਡ ਤੋਂ ਆਉਂਦੇ। ਹਾਂਜੀ, ਇਹਨਾਂ ਦਾ ਵੀ ਬੜਾ ਯੋਗਦਾਨ ਆ, ਜਿੱਦਾਂ ਸਾਰਾ ਹਲਵਾਈ ਦਾ ਕੰਮ ਹਿਸਾਬ ਨਾਲ ਇਹੋ ਹੀ ਸਾਂਭਦੇ ਆ। ਹਾਂਜੀ, ਤਾਂ ਅਸੀਂ ਅੱਗੇ ਸਟਾਲ ਵਗੈਰਾ ਦੇਖ ਲਈਦੇ ਆ ਜੀ।
ਵੀਰ ਜੀ, ਕੁਝ ਕਹਿਣਾ ਚਾਹੋਗੇ? ਕਿੱਦਾਂ ਤਿਆਰੀ ਕਰਦੇ ਹੋ ਤੁਸੀਂ, ਕੀ ਕੀ ਤੁਹਾਡੀ ਪ੍ਰੈਪਰੇਸ਼ਨਸ ਹੁੰਦੀਆਂ ਨੇ ਤੇ ਕਿੱਦਾਂ ਦਾ ਸਾਰਾ ਐਸਟੀਮੇਸ਼ਨ ਹੁੰਦਾ?
ਐਸਟੀਮੇਟ ਜੀ ਇੱਦਾਂ ਵਾ ਵੀ ਜਿੱਦਾਂ ਵੀ ਇੱਕ ਦਿਨ ਪਹਿਲਾਂ ਇਹਦਾ ਸਾਗ ਦੀ ਤਿਆਰੀ ਕਰ ਲਈਦਾ, ਸਾਗ ਇੱਕ ਦਿਨ ਪਹਿਲਾਂ ਬਣਾ ਲਈਦਾ ਵਾ ਅਤੇ ਪ੍ਰਸ਼ਾਦੇ ਜਿਹੜੇ ਮੱਕੀ ਦੇ ਆ ਇਹ ਫਿਰ ਇੱਦਾਂ ਦਿਨ ਦੇ ਦਿਨ ਬਣਾਈਦੇ ਆ। ਅੱਧੇ ਇੱਥੇ ਹੁੰਦੇ ਬਣਦੇ, ਅੱਧੇ ਫਿਰ ਅੰਦਰ ਤਵੀ ਹੈਗੀ ਆ ਅਤੇ ਅੱਧੇ ਉੱਧਰ ਬਣਾਈਦੇ ਆ। ਫਿਰ ਉੱਥੇ ਸੰਗਤ ਲੱਗ ਜਾਂਦੀ, ਇੱਥੇ ਫਿਰ ਆਪਦੇ ਬੰਦੇ ਸਾਰੇ ਲੱਗੇ ਹੁੰਦੇ ਆ ਅਤੇ ਉੱਥੇ ਅੰਦਰ ਵਾਲੀ ਤਵੀ 'ਤੇ ਫਿਰ ਸੰਗਤ ਲੱਗ ਜਾਂਦੀ ਆ, ਫਿਰ ਕਾਫੀ ਹੈਲਪ ਹੋ ਜਾਂਦੀ ਆ ਉੱਥੇ। ਅਤੇ ਲਗਾਤਾਰ ਕਹਿ ਲਓ ਸਵੇਰ ਤੋਂ ਸ਼ਾਮ ਤੱਕ ਫਿਰ ਲੋਆਂ ਚੱਲਦੀਆਂ ਰਹਿੰਦੀਆਂ ਲਗਾਤਾਰ ਹੀ। ਸਾਗ ਬਣਿਆ ਹੁੰਦਾ ਤਾਂ ਕਰਕੇ ਈਜ਼ੀ ਹੋ ਜਾਂਦਾ ਵਾ, ਜੇ ਸਾਰਾ ਸਾਗ ਵੀ ਅੱਜ ਬਣਾਉਣਾ ਫਿਰ ਔਖਾ ਹੋ ਜਾਂਦਾ ਹੈ ਨਾ। ਹਾਂਜੀ,
ਤੇ ਹੋਰ ਕੋਈ ਤੁਸੀਂ ਕੁਝ ਕਹਿਣਾ ਚਾਹੁੰਦੇ ਆ ਹੋਲੇ ਮਹੱਲੇ ਦੀ? ਤੇ ਅੱਜ ਆਪਾਂ ਚੌਦਵਾਂ ਸਾਲ ਆਪਾਂ ਨੂੰ ਇੱਥੇ ਮਨਾਉਂਦੇ ਹੋਏ, ਤੇ ਕੁਝ ਖਾਸ ਤੁਸੀਂ ਕਹਿਣਾ ਚਾਹੋਗੇ?
ਕੁਛ ਖਾਸ ਨਹੀਂ, ਬਸ ਜੀ ਗੁਰਦੁਆਰਾ ਸਾਹਿਬ ਦੇ ਸੰਯੋਗ ਦੇ ਨਾਲ ਹੀ ਸਾਰਾ ਕੁਛ ਹੁੰਦਾ ਹੈ ਨਾ। ਬਹੁਤ ਵਧੀਆ ਉਪਰਾਲਾ ਕਰਦੇ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਆ, ਤੇ ਉਹਨਾਂ ਦੇ ਨਾਲ ਹੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੁੰਦਾ ਇੱਥੇ, ਹੈ ਨਾ। ਉਹਨਾਂ ਦੀ ਬਹੁਤ ਵਧੀਆ ਇੱਦਾਂ ਤਿਆਰੀ ਕਰਦੇ ਹੈ ਨਾ, ਪਾਰਕਿੰਗ ਵਗੈਰਾ, ਸਟੋਲ ਦੀ ਜਿਹੜੀ ਆ ਇੰਸਟਾਲੇਸ਼ਨ ਵਾ, ਸਾਰਾ ਕੁਛ ਵਧੀਆ ਤਰੀਕੇ ਨਾਲ ਕਰਦੇ ਆ। ਹਾਂਜੀ।
ਤੇ ਇੱਥੇ ਅ, ਆਹ ਲੇਡੀਜ਼ ਦੇ ਸਹਿਯੋਗ ਤੋਂ ਵੀ ਬਗੈਰ ਇਹ ਪੋਸੀਬਲ ਨਹੀਂ ਹੈਗਾ। ਹਾਂਜੀ, ਕਿਉਂਕਿ ਮੱਕੀ ਦੀਆਂ ਰੋਟੀਆਂ ਤ- ਬਣਾਉਣੀਆਂ ਬਹੁਤ ਔਖੀਆਂ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਪ੍ਰਵੀਨ।
ਹਾਂਜੀ, ਤੁਹਾਡਾ?
ਹਿਨਾ ਗਿੱਲ।
ਅੱਛਾ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿੱਦਾਂ ਤਿਆਰੀ ਕਰਦੇ ਆ Makki Di Roti? ਤੁਸੀਂ ਹੱਥ ਨਾਲ ਬਣਾਉਂਦੇ ਆ?
ਨਹੀਂ ਨਹੀਂ, ਇਹ ਮਸ਼ੀਨ ਹੈਗੀ ਆ, ਇਹਨਾਂ ਤੇ ਪੀੜਾ ਗੋਲ ਕਰਕੇ ਰੱਖੀਦਾ ਵਾ ਤਾਂ ਆਪਣੇ ਗੋਲ ਵੇਲ ਹੁੰਦੀ ਰੋਟੀ ਹੈ, ਨਹੀਂ ਇਦਾਂ ਦੀ ਵੱਡੀ ਗੱਲ ਨਹੀਂ ਕੋਈ।
ਠੀਕ ਹੈ, ਠੀਕ ਹੈ। ਤੇ ਪਰ ਨਹੀਂ, ਸੇਕ ਤੇ ਖੜਨਾ ਪੂਰਾ ਦਿਨ?
ਹਾਂ, ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹੋ ਜਾਂਦਾ ਸਾਰਾ ਕੁਝ।
ਹਾਂਜੀ ਹਾਂਜੀ। ਤੇ ਸੰਗਤਾਂ ਤੋਂ ਕੀ ਸਹਿਯੋਗ ਮਿਲਦਾ ਤੁਹਾਨੂੰ?
ਸੰਗਤ
ਆ ਜਿਹੜਾ ਚਾਹੁੰਦਾ ਹੈਲਪ ਕਰਨ ਆ ਜਾਂਦਾ ਵਾ, ਜੇ ਕਿਸੇ ਨੂੰ ਕਿਸੇ ਨੇ ਸੇਵਾ ਕਰਨੀ ਹੋਵੇ ਤੇ ਆ ਜਾਂਦੇ।
ਹਾਂਜੀ, ਜਿੰਨਾ ਜਿੰਨਾ ਜਿਹਦੀ ਸੇਵਾ ਦੀ ਕਰ ਆਉਂਦੇ ਆ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਸੀਂ ਲੋਕਲ ਹੈ ਕਿ ਤੁਸੀਂ ਵੀ?
ਨਹੀਂ, ਲੋਕਲ ਹੀ ਫੰਟਾਨੇ ਤੁਸੀਂ ਸਾਰੇ ਜਾਣੇ।
ਅਸੀਂ ਸਿਰਫ ਲਾਗੇ ਰਹਿੰਦੇ, ਪੰਜ ਮਿੰਟ ਦੀ ਦੂਰੀ ਤੇ।
ਠੀਕ ਹੈ, ਠੀਕ ਹੈ। ਕੁਝ ਕਹਿਣਾ ਚਾਹੋਗੇ, ਵਧਾਈਆਂ ਦੇਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਹੋਲੇ ਮਹੱਲੇ ਦੀ ਵਧਾਈਆਂ ਸਾਰੀ ਸੰਗਤ ਨੂੰ।
ਹੋਲੇ ਮਹੱਲੇ ਦੇ ਸਭ ਨੂੰ ਵਧਾਈਆਂ।
Thank you ਤੁਹਾਡਾ ਸਾਰਿਆਂ ਦਾ ਸਾਡੀ ਟੀਮ ਨਾਲ ਜੁੜਨ ਲਈ, ਇੰਟਰਵਿਊ ਆਪਣਾ ਸਮਾਂ ਦੇਣ ਲਈ, ਇੰਟਰਵਿਊ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।